A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣੇ ਦੇ ਵਿੱਚ ਕਾਫੀ ਹੜ੍ਹ ਆਇਆ। ਹੜ੍ਹ ਦੇ ਦੌਰਾਨ ਕਾਫੀ ਨੁਕਸਾਨ ਹੋਏ ਹੈ ਅਤੇ ਲੋਕ ਜੋ ਬਿਮਾਰ ਵੀ ਹੋਏ ਨੇ। ਸੋ ਅੱਜ ਅਸੀਂ hospital ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਤੁਸੀਂ ਇਹ ਦੇਖ ਵੀ ਸਕਦੇ ਹੋ, ਹੜ੍ਹ ਦੌਰਾਨ ਸਿਹਤ ਸੰਬੰਧੀ ਸੁਝਾਅ। ਸੋ ਕੁਰਾਲੀ ਦੇ hospital ਦੇ ਵੱਲੋਂ ਔਰ ਸਿਹਤ ਵਿਭਾਗ ਦੇ ਵੱਲੋਂ ਅੱਜ ਇਹ ਮੁਹਿੰਮ ਚਲਾਈ ਗਈ ਹੈ, ਜਿਵੇਂ ਕਿ ਬਿਮਾਰ ਲੋਕ ਨੇ, ਉਹਨਾਂ ਨੂੰ ਘਰ ਘਰ ਜਾ ਕੇ ਦਵਾਈਆਂ ਦਿੱਤੀਆਂ ਜਾਣਗੀਆਂ। ਸੋ ਕੁਰਾਲੀ hospital ਦੇ ਜੋ SMO ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਇਹਨਾਂ ਦਾ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਜਿਵੇਂ ਕਿ ਆਪਾਂ ਨੂੰ ਪਤਾ ਹੈ, ਪਿਛਲੇ ਕੁਝ ਦਿਨਾਂ 'ਚ ਕਾਫੀ ਜ਼ਿਆਦਾ ਬਰਸਾਤਾਂ ਹੋਈਆਂ ਜੀ, ਕਾਫੀ ਜਗ੍ਹਾ ਤੇ ਪਾਣੀ ਆ ਗਿਆ ਤੇ ਸਾਡੇ ਸਿਹਤ ਮੰਤਰੀ ਦੇ ਹੁਕਮਾਂ ਤੇ ਉਹਨਾਂ ਨੇ ਸਾਨੂੰ ਹੁਕਮ ਕੀਤੇ ਵੀ ਤੁਸੀਂ ਹਰ ਜਾ ਕੇ ਦੇਖੋ, ਕਿੱਥੇ ਵੀ ਜਿੱਥੇ ਪਾਣੀ ਖੜ੍ਹਾ ਹੈ, ਉੱਥੇ ਜਾ ਕੇ ਸਪਰੇਅ ਕਰੋ, ਦਵਾਈ ਸਪਰੇਅ ਕਰੋ, ਜਾ ਕੇ ਕੈਂਪ ਲਾਣੇ ਹੈ। ਅੱਜ ਦਾ ਸਾਡਾ ਕੈਂਪ ਬੰਗਾਲਾ ਬਸਤੀ ਵਿੱਚ ਜਾ ਰਹੇ ਹਾਂ ਅਸੀਂ, ਸਾਡੀ ਟੀਮ ਜਾ ਰਹੀ ਹੈ, ਜਿਸ 'ਚ ਡਾਕਟਰ, ਬਾਕੀ ਸਟਾਫ ਅਤੇ ਸਫੀਸ਼ੀਐਂਟ ਕੁਆਂਟਿਟੀ ਵਿੱਚ ਅਸੀਂ ਦਵਾਈਆਂ ਭੇਜ ਰਹੇ ਹਾਂ। ਜਿਸ ਤਰ੍ਹਾਂ ਦੇ ਵੀ ਜੋ ਫਲੱਡ ਨਾਲ ਰਿਲੇਟਡ ਬਿਮਾਰੀਆਂ ਹੁੰਦੀਆਂ, ਜਿਵੇਂ ਟੱਟੀਆਂ ਉਲਟੀਆਂ ਹੁੰਦੀਆਂ, ਸਕਿਨ ਦੀ ਇਨਫੈਕਸ਼ਨ ਹੁੰਦੀ ਹੈ, ਅੱਖਾਂ ਦੀ ਇਨਫੈਕਸ਼ਨ ਹੋਣ ਦਾ ਡਰ ਹੁੰਦਾ ਹੈ, ਪੇਟ ਦਰਦ ਹੁੰਦਾ ਹੈ ਜਾਂ ਹੋਰ ਕਿਸੇ ਦੇ ਕੋਈ ਚੋਟ ਵਗੈਰਾ ਲੱਗ ਜੇ, ਡੌਗ ਬਾਈਟ ਵਗੈਰਾ ਹੋ ਜੇ, ਉਹ ਸਾਰੀ ਅਸੀਂ ਦਵਾਈ ਤੇ ਵੈਕਸੀਨ ਇੱਥੋਂ ਨਾਲ ਭੇਜ ਰਹੇ ਹਾਂ ਤੇ ਕੈਂਪ ਵਿੱਚ ਜਾ ਰਹੀ ਸਾਡੀ ਟੀਮ। ਇਹ ਕੈਂਪ ਪਿਛਲੇ 3-4 ਦਿਨ ਤੋਂ ਲਗਾਤਾਰ ਚੱਲ ਰਹੇ ਹੈ। ਅੱਜ ਦਾ ਜਿਹੜਾ ਕੈਂਪ ਹੈ, ਬੰਗਾਲਾ ਬਸਤੀ ਵਿੱਚ ਹੈ।
ਸੋ ਦਵਾਈਆਂ ਸਾਰੀਆਂ ਆਪਣੇ ਕੋਲੋਂ ਦਵਾਂਗੇ ਜੀ?
ਹਾਂ, ਸਾਡੇ ਕੋਲ ਸਾਰੀਆਂ ਦਵਾਈਆਂ ਹੈ ਤੇ ਅਸੀਂ ਇੱਕ ਐਮਰਜੈਂਸੀ ਵਾਰਡ, ਸਾਡਾ ਫਲੱਡਸ ਵਿਕਟਮ ਲਈ ਇੱਕ ਅਲੱਗ ਅਸੀਂ ਵਾਰਡ ਵੀ 6 ਬੈੱਡ ਉਸ ਸਾਡੇ ਹੈ। ਕਿਸੇ ਤਰ੍ਹਾਂ ਦੇ ਕੋਈ ਮਰੀਜ਼ ਆਉਂਦਾ ਹੈ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ, ਸਿੱਧਾ ਆ ਕੇ ਉਹ ਉੱਥੇ ਐਡਮਿਟ ਹੋ ਸਕਦਾ ਹੈ। ਕੋਈ ਵੀ ਜੋ ਉਸ ਨਾਲ ਬਿਮਾਰੀ ਹੈ, ਟੱਟੀਆਂ ਉਲਟੀਆਂ ਦੀ ਜਾਂ ਬਿਮਾਰੀ ਹੈ। ਇਸ ਤੋਂ ਬਿਨਾਂ ਕੋਈ ਜ਼ਿਆਦਾ ਐਮਰਜੈਂਸੀ ਹੋਣ ਲਈ ਅਸੀਂ ਬਾਹਰ ਪ੍ਰਾਈਵੇਟ ਡਾਕਟਰਾਂ ਨਾਲ ਅਤੇ ਪ੍ਰਭ ਆਸਰਾ ਨਾਲ ਵੀ ਤਾਲਮੇਲ ਕੀਤਾ ਹੋਇਆ ਹੈ। ਉਹਨਾਂ ਨੇ ਵੀ ਸਾਨੂੰ ਟੋਟਲ 10 ਤੋਂ 15 ਬੈੱਡ ਅਤੇ ਆਪਣਾ ਸਟਾਫ ਲੋੜ ਪੈਣ ਤੇ ਮੁਹੱਈਆ ਕਰਾਉਣ ਦੀ ਜ਼ਿੰਮੇਵਾਰੀ ਅਤੇ ਆਸ਼ਵਾਸਨ ਦਿੱਤਾ ਹੈ।
ਜੀ, ਸੋ ਬੈਸਟ ਆਫ ਲੱਕ ਸਾਡੇ ਵੱਲੋਂ ਵੀ। ਸੋ ਜੋ ਮਰੀਜ਼ ਹੈ ਵਿਚਾਰੇ ਆਪਣਾ ਤੰਦਰੁਸਤ ਹੋਣ। ਠੀਕ ਹੈ ਜੀ।
ਠੀਕ ਹੈ ਜੀ, ਸ਼ੁਕਰੀਆ ਜੀ। ਹਾਂਜੀ, ਹਾਂਜੀ, ਓਕੇ, thank you.
ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਆਪਣਾ ਸ਼ੁਭ ਨਾਮ ਜੀ?
ਹਰਮੇਲ ਸਿੰਘ ਜੀ।
ਜੀ, ਸੋ ਅੱਜ ਇਹ ਜੋ ਸਿਹਤ ਵਿਭਾਗ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ, ਤੁਸੀਂ ਹੜ੍ਹ ਪੀੜਤਾਂ ਦੇ ਬਾਰੇ ਇੱਥੇ ਕੈਂਪ ਲਗਾਇਆ ਅੱਜ ਬੰਗਾਲਾ ਬਸਤੀ ਵਾਰਡ ਨੰਬਰ 16 ਅਤੇ 17 ਦੇ ਵਿੱਚ। ਸੋ ਕਿੰਨੇ ਕੁ ਵਜੇ ਮਤਲਬ ਕਿ ਇਹ ਕੈਂਪ ਸ਼ੁਰੂ ਹੋ ਗਿਆ ਸੀ?
ਅਸੀਂ ਸਵੇਰੇ 8:30 9 ਵਜੇ ਆ ਗਏ ਸੀਗੇ ਜੀ।
ਜੀ।
ਇੱਥੇ ਜਿਵੇਂ ਹੁਣ ਹੜ੍ਹਾਂ ਦਾ ਮੌਸਮ ਹੈ, ਸੈਲਾਬ ਬਹੁਤ ਵਧੀ ਹੋਈ ਹੈ। ਜਦ ਅਸੀਂ ਇੱਥੇ ਆਏ ਤਾਂ ਦੇਖਿਆ ਕਿ ਭੈਣ ਭਰਾ ਸਾਡੇ ਜਿਹੜੇ ਨੇ ਸੈਲਾਬ ਦਾ ਕਰਕੇ ਜਿਹੜੇ ਫੰਗਲ ਇਨਫੈਕਸ਼ਨ, ਉੱਲੀ ਵਗੈਰਾ ਜਾਂ ਹੋਰ ਪੈਰਾਸਿਟਿਕ ਇਨਫੈਕਸ਼ਨਜ਼ ਜਾਂ ਹੋਰ ਇਨਫੈਕਸ਼ਨਾਂ, ਪੇਟ ਦੀਆਂ ਤਕਲੀਫਾਂ, ਉਹਨਾਂ ਦੇ ਨਾਲ ਜੂਝ ਰਹੇ ਨੇ ਅਤੇ ਉਹਨਾਂ ਨੂੰ ਚਾਹੀਦਾ ਹੈ ਕਿ ਸਾਡੇ ਸਰਕਾਰੀ ਹਸਪਤਾਲ ਵੀ ਆਇਆ ਕਰਨ ਅਤੇ ਜੋ ਵੀ ਮਦਦ ਦੀ ਲੋੜ ਹੈ ਉਹ ਲੈ ਸਕਦੇ ਨੇ। ਪਰ ਅਸੀਂ ਦੇਖਿਆ ਕਿ ਥੋੜ੍ਹੀ ਜਿਹੀ ਉਹਨਾਂ ਦੇ ਵਿੱਚ ਮਨ ਦੇ ਵਿੱਚ ਹਿਚਕਚਾਹਟ ਸੀ ਉੱਥੇ ਆਉਣ ਤੋਂ ਇੱਥੇ, ਪਰ ਜਿਵੇਂ ਅਸੀਂ ਇੱਥੇ ਆਏ ਹਾਂ ਤਾਂ ਇਹ ਖੁਸ਼ੀ ਵੀ ਹੋਈ ਹੈ ਕਿ ਉਹ ਮਦਦ ਵਾਸਤੇ ਸਾਡੇ ਕੋਲ ਆਏ ਨੇ ਅਤੇ ਜੋ ਵੀ ਉਹਨਾਂ ਨੂੰ ਫੰਗਲ ਇਨਫੈਕਸ਼ਨਜ਼ ਜਾਂ ਫਿਰ ਪੇਟ ਦੀਆਂ ਤਕਲੀਫਾਂ ਜਾਂ ਹੋਰ ਬਰਸਾਤ ਦੇ ਨਾਲ ਸੰਬੰਧਿਤ ਤਕਲੀਫਾਂ ਤੋਂ ਜੂਝ ਰਹੇ ਸੀ, ਉਹਨਾਂ ਦੇ ਨਾਲ ਉਹਨਾਂ ਨੂੰ ਮਦਦ ਮਿਲੀ ਹੈ ਜੀ ਸਾਡੇ ਕੋਲ ਆ ਕੇ। ਅਤੇ ਦੂਜਾ ਇਹ ਵੀ ਹੈ ਕਿ ਉਹਨਾਂ ਦੇ ਮਨ ਦੀ ਜੋ ਹਿਚਕਚਾਹਟ ਹੈ ਕੇਅਰ ਲੈਣ ਦੀ ਤੇ ਇਹਨਾਂ ਤਕਲੀਫਾਂ ਦੇ ਨਾਲ ਜੂਝਦੇ ਹੋਏ ਉਹ ਦੂਰ ਹੋਈ ਹੈ।
ਜੀ, ਸੋ ਕਿੰਨੇ ਕੁ ਮਰੀਜ਼ ਅੱਜ ਤੁਸੀਂ ਦੇਖ ਚੁੱਕੇ ਤੇ?
ਸਵੇਰ ਤੋਂ ਲੈ ਕੇ ਹੁਣ ਤੱਕ 100 ਦੇ ਕਰੀਬ ਮਰੀਜ਼ ਸਾਡੇ ਕੋਲੋਂ ਮਦਦ ਲੈ ਕੇ ਜਾ ਚੁੱਕੇ ਨੇ।
ਜੀ। ਤੇ ਅਜੇ ਹੋਰ ਆ ਰਹੇ ਨੇ?
ਹਾਂਜੀ, ਸਾਡੇ ਕੋਲੇ ਮਦਦ ਲੈਣ ਆ ਰਹੇ ਨੇ ਸਾਰੇ ਭੈਣ ਭਰਾ। ਸੁਬਾਹ ਜਦੋਂ ਆਏ ਸੀ, ਉਦੋਂ ਕੋਈ ਕੋਈ ਮਰੀਜ਼ ਆ ਰਿਹਾ ਸੀ। ਹੌਲੀ ਹੌਲੀ ਮਰੀਜ਼ਾਂ ਦੀ ਗਿਣਤੀ ਵਧੀ ਤਾਂ ਸਾਨੂੰ ਖੁਸ਼ੀ ਹੋਈ ਕਿ ਸਾਰੇ ਮਦਦ ਲੈਣ ਸਾਡੇ ਕੋਲੇ ਆ ਰਹੇ ਨੇ।
ਜੀ। ਸੋ ਕਿਸ ਤਰ੍ਹਾਂ ਦੇ ਜ਼ਿਆਦਾਤਰ ਮਰੀਜ਼ ਪਾਏ ਗਏ?
ਜ਼ਿਆਦਾਤਰ ਮਰੀਜ਼ ਪੇਟ ਦੀ ਤਕਲੀਫਾਂ ਨਾਲ ਜਾਂ ਫਿਰ ਫੰਗਲ, ਯਾਨੀ ਕਿ ਉੱਲੀ ਲੱਗਣ ਦੇ ਕਾਰਨ ਜੋ ਵੀ ਤਕਲੀਫਾਂ ਨੇ, ਉਹ ਵਾਲੇ ਮਰੀਜ਼ ਜ਼ਿਆਦਾ ਇੱਥੇ ਪਾਏ ਗਏ ਨੇ।
ਇਹ ਸਾਰਾ ਪਾਣੀ ਦੇ ਕਾਰਨ, ਹੜ੍ਹ ਦੇ ਕਾਰਨ ਹੋਇਆ ਜਾਂ?
ਹਾਂਜੀ, ਸੈਲਾਬ ਦੇ ਕਾਰਨ, ਹੜ੍ਹ ਦੇ ਪਾਣੀ ਦੇ ਕਾਰਨ ਤੇ ਇਹੀ ਤਕਲੀਫਾਂ ਜ਼ਿਆਦਾ ਨੇ।
ਜੀ। ਸੋ ਡਾਕਟਰ ਸਾਹਿਬ, ਜਿਹੜੇ ਜਿਹੜੇ ਮਤਲਬ ਕਿ ਮਰੀਜ਼ ਆਏ ਨੇ, ਉਹਨਾਂ ਨੂੰ ਦਵਾਈਆਂ ਤੁਸੀਂ ਆਪ ਪ੍ਰੋਵਾਈਡ ਕੀਤੀਆਂ, ਫ੍ਰੀ ਦਿੱਤੀਆਂ?
ਹਾਂਜੀ, ਹਸਪਤਾਲ ਦੇ ਹੀ ਫਾਰਮੇਸੀ ਦੇ ਵਿੱਚੋਂ ਅਸੀਂ ਦਵਾਈਆਂ ਲੈ ਕੇ ਆਏ ਸੀ ਤੇ ਇਹ ਦਵਾਈਆਂ ਮਰੀਜ਼ਾਂ ਨੂੰ ਫ੍ਰੀ ਦਿੱਤੀਆਂ ਗਈਆਂ ਨੇ ਅੱਜ। ਤੇ ਜੇ ਕੋਈ ਦਵਾਈਆਂ ਜ਼ਿਆਦਾ ਮਾਤਰਾ ਦੇ ਵਿੱਚ ਚਾਹੀਦੀਆਂ ਨੇ, ਜਿਵੇਂ ਬੀਪੀ ਸ਼ੂਗਰ ਦੀਆਂ ਜ਼ਿਆਦਾ ਮਾਤਰਾ ਦੇ ਵਿੱਚ ਚਾਹੀਦੀਆਂ ਨੇ, ਉਹਨਾਂ ਵਾਸਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ। ਬਾਕੀ ਦਵਾਈਆਂ ਜਿਹੜੀਆਂ ਇਨਫੈਕਸ਼ਨਸ ਦੀਆਂ, ਜਿਵੇਂ ਬਰਸਾਤ ਦੇ ਨਾਲ ਜੋ ਵੀ ਸੈਲਾਬ ਦੇ ਨਾਲ ਇਨਫੈਕਸ਼ਨ ਸੀ ਪੇਟ ਦੀਆਂ ਜਾਂ ਚਮੜੀ ਦੀਆਂ, ਉਹ ਦਵਾਈਆਂ ਇੱਥੇ ਦਿੱਤੀਆਂ ਗਈਆਂ ਨੇ। ਜਾਂ ਜਿਨ੍ਹਾਂ ਦਾ ਇੱਥੇ ਯਾਨੀ ਕਿ ਉਪਚਾਰ ਨਹੀਂ ਹੋ ਸਕਦਾ ਸੀ, ਉਹਨਾਂ ਨੂੰ ਹਸਪਤਾਲ ਆਉਣ ਵਾਸਤੇ ਵੀ ਕਿਹਾ ਗਿਆ।
ਕੈਂਪ ਚੱਲਦਾ ਰਹੇਗਾ ਜੀ?
ਹਾਂਜੀ, ਕੈਂਪ ਕੱਲ੍ਹ ਵੀ ਜਾਰੀ ਰਹੇਗਾ। ਕੱਲ੍ਹ ਜਿੱਧਰ ਵੀ ਐਸਐਮਓ ਸਾਹਿਬ ਹੁਕਮ ਕਰਨਗੇ, ਉੱਥੇ ਅਸੀਂ ਕੈਂਪ ਲਗਾਵਾਂਗੇ। ਜੀ। ਤੇ ਜੋ ਵੀ ਭੈਣਾਂ ਭਰਾਵਾਂ ਨੂੰ ਤਕਲੀਫ ਹੋਏਗੀ, ਉਹ ਦੂਰ ਕਰਾਂਗੇ।
ਜੀ। ਸੋ ਤੁਸੀਂ ਦੇਖੀ ਹੈ ਪੂਰੀ ਜਾਣਕਾਰੀ, ਜਿਵੇਂ ਕਿ ਸਿਹਤ ਵਿਭਾਗ ਦੇ ਵੱਲੋਂ ਬਹੁਤ ਹੀ ਵਧੀਆ ਮੁਹਿੰਮ, ਬਹੁਤ ਵਧੀਆ ਇਹ ਕੰਮ ਕੀਤਾ ਜਾ ਰਿਹਾ ਹੈ, ਜੋ ਵਾਰਡਾਂ ਦੇ ਵਿੱਚ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤਾਂ ਨੂੰ ਜਾਂ ਹੋਰ ਵੀ ਕਿਸੇ ਵੀ ਬਿਮਾਰੀ ਦੀ ਮਤਲਬ ਕਿ ਜੋ ਸਮੱਸਿਆ ਹੈ, ਉਹਦਾ ਹੱਲ ਕੀਤਾ ਜਾ ਰਿਹਾ ਹੈ। ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਸੋ ਅਗਲੀਆਂ ਗਤੀਵਿਧੀਆਂ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਕੈਮਰਾਮੈਨ ਲੱਕੀ ਦੇ ਨਾਲ ਮੈਂ ਅਮਰਜੀਤ ਧੀਮਾਨ।
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਇਹ DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।